ਪਿੰਡ 'ਚ ਬਹੁਤ ਵਧੀਆ ਸਵਾਗਤ ਹੋਇਆ, ਢੋਲ ਨਾਲ ਉੱਥੋਂ ਲੈ ਕੇ ਆਏ ਮੈਨੂੰ ਤੇ ਹਾਰ ਪਾਏ ਜਿੱਦਾਂ, ਬਹੁਤ ਵਧੀਆ ਸਵਾਗਤ ਕੀਤਾ, ਸਾਰਾ ਪਿੰਡ ਆਇਆ ਸੀ ਤੇ ਬਹੁਤ ਜ਼ਿਆਦਾ ਖੁਸ਼ੀ ਸੀ ਪਿੰਡ 'ਚ ਤੇ ਪਰਿਵਾਰ ਵਿੱਚ ਵੀ ਬਹੁਤ ਜ਼ਿਆਦਾ ਖੁਸ਼ੀ। ਇਹ ਕੰਪੀਟੀਸ਼ਨ ਮੁਕਤਸਰ ਸਾਹਿਬ ਹੋਇਆ ਸੀ ਤੇ ਗੁਰਦੁਆਰਾ ਸਾਹਿਬ ਵਿੱਚ ਤੇ ਬੜਾ ਟਫ ਸੀਗਾ ਮੈਚ। 23 ਜ਼ਿਲ੍ਹਿਆਂ ਦੇ ਬੱਚੇ ਆਏ ਸੀ ਇੱਥੇ ਤੇ ਵੱਧ ਤੋਂ ਵੱਧ ਕੰਪੀਟੀਸ਼ਨ ਸੀਗੇ ਇੱਥੇ। ਆਉਣ ਵਾਲੇ ਸਮੇਂ 'ਚ ਤਿਆਰੀ ਹੈ ਵੀ ਹੁਣ ਨੈਸ਼ਨਲ ਜਾਣਾ, ਸਿਲੈਕਟ ਹੋ ਗਈ ਨੈਸ਼ਨਲ ਵਾਸਤੇ ਤੇ ਉੱਥੋਂ ਇਹੀ ਉਮੀਦ ਹੈ ਵੀ ਗੋਲਡ ਲੈ ਕੇ ਆਈਏ। ਹੋਰ ਬੱਚਿਆਂ ਨੂੰ ਇਹੀ ਸੰਦੇਸ਼ ਹੈ ਵੀ ਤੁਸੀਂ ਵੱਧ ਤੋਂ ਵੱਧ ਖੇਡਾਂ ਖੇਡੋ, ਵੀ ਪੜ੍ਹਾਈ ਵੀ ਕਰੋ ਨਾਲ ਨਾਲ, ਵੀ ਖੇਡਾਂ ਵੀ ਜ਼ਰੂਰੀ ਹੈ।
ਮੈਂ ਜੀ ਸ਼ਾਮ ਸਿੰਘ ਸਰਪੰਚ, ਕਿਸਾਨ ਵਿੰਗ ਦਾ ਪ੍ਰਧਾਨ ਦਗਨ ਜ਼ੋਨ ਤੋਂ ਜੀ। ਅੱਜ ਬਹੁਤ ਖੁਸ਼ੀ ਦੀ ਲਹਿਰ ਹੈ ਜੀ, ਸਾਰਾ ਪਿੰਡ ਜਿਹੜਾ ਖੁਸ਼ੀ ਦਾ ਮਾਹੌਲ ਦੇ ਵਿੱਚ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਦਵਾਂਗਾ ਉਹਦੇ ਡੈਡੀ ਸੁਖਦੇਵ ਸਿੰਘ ਨੂੰ ਮੁਬਾਰਕ ਜੀ, ਅੱਜ ਵਧਾਈ ਦੇ ਪਾਤਰ ਹੈ ਜੀ। ਨਾਲ ਹੀ ਉਹਨਾਂ ਦੇ ਬਾਬਾ ਜੀ ਗਿਆਨ ਸਿੰਘ ਜੀ, ਨਾਲ ਹੀ ਉਹਨਾਂ ਦੀ ਦਾਦੀ ਜੀ ਤੇ ਨਾਲ ਹੀ ਉਹਨਾਂ ਦੇ ਮਾਤਾ ਜੀ, ਸਾਰੇ ਅੱਜ ਵਧਾਈ ਦੇ ਪਾਤਰ ਹੈ ਜੀ। ਸੋ ਮੈਂ ਗੱਲ ਇਸ ਕਰਕੇ ਕਰਨਾ ਚਾਹੁੰਦਾ ਕਿ ਜਿਹੜਾ ਇਹ ਖੇਡ ਮੁੰਡਾ ਮੁਕਤਸਰ ਸਾਹਿਬ ਗੱਤਕਾ ਐਸੋਸੀਏਸ਼ਨ ਦੇ ਵਿੱਚ ਭਾਗ ਲਿਆ, ਪਹਿਲੇ ਨੰਬਰ ਤੇ ਆਇਆ, ਇਹਦੇ ਵਿੱਚ ਸਭ ਤੋਂ ਵੱਧ ਜਿਹੜਾ ਯੋਗਦਾਨ ਆ ਇਹਨਾਂ ਦਾ ਜਿਹੜਾ ਕੋਚ ਹੈ ਸਤਨਾਮ ਸਿੰਘ, ਉਹ ਵੀ ਅੱਜ ਵਧਾਈ ਦੇ ਪਾਤਰ ਹਨ। ਤੇ ਨਾਲ ਹੀ ਨਾਲ ਜਿਹੜੇ ਸਰਕਾਰੀ ਤੌਰ ਤੇ ਖੇਡਣ ਗਿਆ, ਸਰਕਾਰੀ ਸਕੂਲ ਵੱਲੋਂ, ਬੇਗਮਪੁਰ ਕਮਿਊਨਿਟੀ ਸਕੂਲ ਵੱਲੋਂ ਮੁਕਤਸਰ ਖੇਡਣ ਗਿਆ, ਉਹ ਜਿਹੜੇ ਇਹਦੇ ਟੀਚਰ ਸਾਹਿਬਾਨ ਹੈ, ਜੋ ਪ੍ਰਿੰਸੀਪਲ ਸਾਹਿਬਾਨ ਜੋ ਇਹਨੂੰ ਟ੍ਰੇਨਿੰਗ ਦੇ ਰਹੇ ਆ, ਮੈਂ ਉਹਨਾਂ ਦਾ ਵੀ ਅੱਜ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ। ਮੈਂ ਕਹਿੰਦਾ ਕਿ ਹਰ ਪਿੰਡ ਦੇ ਵਿੱਚ, ਹਰ ਨਗਰ ਦੇ ਵਿੱਚ ਇਹੋ ਜਿਹੇ ਬੱਚੇ ਹੋਣ ਜੋ ਕਿ ਆਪਣੇ ਆਪਣੇ ਪਿੰਡਾਂ ਦਾ ਨਾਂ ਰੋਸ਼ਨ ਕਰਨ, ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਇਹ ਨਸ਼ਿਆਂ ਤੋਂ ਰਹਿਤ ਹੋ ਸਕੇ।
ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਇਹ ਫਸਟ ਸਟੇਟ ਲੈਵਲ ਤੇ ਫਸਟ ਪੋਜੀਸ਼ਨ ਲੈ ਕੇ ਆਇਆ। ਅਸੀਂ ਉਮੀਦ ਕਰਦੇ ਕਿ ਨੈਸ਼ਨਲ ਲੈਵਲ ਤੇ ਵੀ ਇਹ ਫਸਟ ਪੋਜੀਸ਼ਨ ਲੈ ਕੇ ਆਵੇ ਤੇ ਪਿੰਡ ਦੇ ਹੋਰ ਬੱਚੇ ਵੀ ਇਹ ਤੋਂ ਸਿੱਖਿਆ ਲੈਣ ਕਿ ਹਾਂ, ਜਿੱਦਾਂ ਇਹ ਗੱਤਕਾ 'ਚ ਭਾਗ ਲੈਂਦਾ ਕਿ ਸਾਨੂੰ ਇਸ ਤਰ੍ਹਾਂ ਗੱਤਕਾ 'ਚ ਭਾਗ ਲੈ ਸਕਣ ਤੇ ਜਿਹੜੇ ਨਸ਼ੇ ਨਸ਼ੇੜੀ ਇਹਨਾਂ ਤੋਂ ਦੂਰ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਜਦੋਂ ਦੇਖੋ ਜੀ ਗੋਲਡ ਮੈਡਲ ਲੈ ਕੇ ਆਪਣੇ ਇਲੈਕਸ਼ਨ ਹੋਇਆ ਤਾਂ ਉਸ ਤੋਂ ਬਾਅਦ ਟੈਲੀਫੋਨ ਆਇਆ ਸਾਨੂੰ ਕਿ ਤੁਹਾਡਾ ਪੁੱਤ ਜਿਹੜਾ ਫਸਟ ਆਇਆ, ਤੇ ਬੜਾ ਮਨ ਖੁਸ਼ ਹੋਇਆ। ਤੇ ਕੱਲ੍ਹ ਜਿਹੜੇ ਪਿੰਡ ਹੈ ਤੇ ਪਿੰਡ ਵਾਲਾ ਨਾ ਢੋਲ ਵਾਲਾ ਕਰਕੇ ਤੇ ਮੋੜ ਦੇ ਉੱਪਰੋਂ ਨੱਚਦੇ ਟੱਪਦੇ ਘਰ ਪੁੱਜੇ ਤੇ ਬਹੁਤ ਮਨ ਨੂੰ ਖੁਸ਼ੀ ਹੋਈ।
ਬਲਰਾਜ ਲਈ ਹੁਣ ਆਉਣ ਵਾਲੇ ਸਮੇਂ 'ਚ ਨੈਸ਼ਨਲ ਦੀ ਤਿਆਰੀ ਕਰਦੇ ਹੋ, ਕੀ ਉਮੀਦ ਕਰਦੇ ਹੋ?
ਦੇਖੋ ਜੀ, ਪੂਰੀ ਆਸ ਆ, ਪ੍ਰਮਾਤਮਾ ਇਹਨਾਂ ਦੀ ਤਰੱਕੀ ਬਖਸ਼ੇ। ਬਾਕੀ ਬਹੁਤਾ ਸਾਡਾ ਦੇਖੋ ਸਕੂਲ ਵਾਲੇ ਜਿਹੜੇ ਹੈਗੇ ਆ ਹੈੱਡ ਟੀਚਰ ਤੇ ਇਹਨਾਂ ਦੇ ਕੋਚ ਮੈਡਮ ਜੀ, ਉਹਨਾਂ ਦਾ ਬੜਾ ਧੰਨਵਾਦ ਆ ਜਿਨ੍ਹਾਂ ਨੇ ਚੰਗੇ ਬੱਚੇ ਨੂੰ ਲਾਇਆ। ਬਾਕੀ ਬਾਬਾ ਹੀਰਾ ਸਿੰਘ, ਸਤਦੇਵ ਸਿੰਘ ਇਹਨਾਂ ਦੇ ਕੋਚ ਤੇ ਰਵੀ ਸਿੰਘ ਵੀ ਇਹਨਾਂ ਦੇ ਕੋਚ ਹੈ ਤੇ ਬਲਰਾਜ ਸਿੰਘ ਵੀ ਇਹਨਾਂ ਦੇ ਕੋਚ ਹੈ। ਇੱਦਾਂ ਇਹਨਾਂ ਨੂੰ ਮਤਲਬ ਮਿਹਨਤ ਕਰਦੇ ਰਹਿਣ ਬੱਚੇ। ਤੇ ਬਾਕੀ ਸਾਡੇ ਬੱਚੇ ਤੇ ਪੂਰਾ ਮਾਣ ਹੈ। ਪ੍ਰੈਕਟਿਸ ਬੜੀ ਟਫ ਹੈ ਜੀ। ਸਵੇਰੇ ਤੜਕੇ ਉੱਠ ਕੇ ਵੀ ਆਪਣੇ ਕੋਸ਼ਿਸ਼ ਕਰਦਾ, ਸਕੂਲ ਤੋਂ ਆ ਕੇ ਬੱਚਿਆਂ ਨੂੰ ਛੋਟਿਆਂ ਨੂੰ ਲੈ ਕੇ ਨਾ ਸਿਖਾਲਦਾ ਵੀ ਤਾਂ ਆਪ ਵੀ ਟ੍ਰੇਨਿੰਗ ਕਰਦਾ। ਇਸ ਕਰਕੇ ਪਰਮਾਤਮਾ ਬੜਾ ਸਹਿਯੋਗ ਦੇ। ਧੰਨਵਾਦ।